ਹਾਂਜੀ ਮੈਡਮ ਜੀ, ਅੱਜ ਸਿਵਲ ਹਸਪਤਾਲ ਦੋਰਾਹਾ ਦੀ ਸ਼ੁਰੂਆਤ, ਅੱਜ ਪਹਿਲਾ ਦਿਨ ਸੀ ਜੀ। ਅੱਜ ਡਾਕਟਰ ਸਾਹਿਬਾਨ, ਜਿਵੇਂ ਕਿ ਕੱਲ੍ਹ ਸਮਝੌਤਾ ਹੋਇਆ ਸੀ, ਧਰਨੇ ਦੀ ਸਮਾਪਤੀ ਹੋਈ ਸੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਕੀ ਦੇਖਿਆ ਜੀ ਆਪਣੇ ਸਿਵਲ ਹਸਪਤਾਲ ਪਾਇਲ, ਸੌਰੀ, ਦੋਰਾਹਾ ਅੱਜ ਸਟਾਰਟ ਹੋ ਗਿਆ ਜੀ, ਜਿਵੇਂ ਆਪਣੀ ਕੱਲ੍ਹ ਗੱਲਬਾਤ ਹੋਈ?
ਹਾਂਜੀ ਸਰ, ਜਿਵੇਂ ਮਾਨ ਸਾਹਿਬ ਹਰੇਕ ਸਟੇਜ ਦੇ ਉੱਤੇ ਇੱਕ ਕਮੇਡੀ ਕਰ ਦਿੰਦੇ ਨੇ, ਕੱਲ੍ਹ ਵੀ ਸਾਡੇ ਨਾਲ ਉਹੀ ਹੋਇਆ ਏ। ਇਹਨਾਂ ਨੇ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਤਰੀਕੇ ਦਾ ਮਜ਼ਾਕ ਰਿਟਨ ਦੇ ਵਿੱਚ ਕੀਤਾ ਕਿ ਤੁਹਾਡਾ ਹਸਪਤਾਲ ਹੈ ਜਿਹੜਾ ਚਾਲੂ ਹੋ ਜਾਏਗਾ ਕੱਲ੍ਹ 8 ਵਜੇ। ਸਰ, ਅਸੀਂ ਵਧੀਆ ਵਧੀਆ ਬੁੱਕੇ, ਫੁੱਲ ਹੈ ਨਾ, ਫਰੈਸ਼ ਫਲਾਵਰ ਲੈ ਕੇ ਆਏ ਵੀ ਅਸੀਂ ਡਾਕਟਰਸ ਨੂੰ ਦੇਣੇ ਨੇ ਕਿ ਸਾਡਾ ਹਸਪਤਾਲ ਸ਼ੁਰੂ ਹੋ ਗਿਆ, ਲੇਕਿਨ ਇੱਥੇ ਆ ਕੇ ਦੇਖਿਆ ਤਾਂ ਸੁੰਨ ਸਰਾਣ, ਕੁਝ ਨਹੀਂ ਹੈਗਾ ਜੀ ਇੱਥੇ।
ਦੇਖੋ, ਪ੍ਰਸ਼ਾਸਨ ਦਾ ਕੀ ਕਹਿਣਾ ਇਹਦੇ ਬਾਰੇ?
ਸਰ, ਪ੍ਰਸ਼ਾਸਨ ਕਿਤੇ ਨਾ ਕਿਤੇ ਸਰਕਾਰ ਦੇ ਦਬਾਅ ਦੇ ਵਿੱਚ ਹੈ। ਜਿਵੇਂ ਸਾਡੇ ਐਮਐਲਏ ਸਾਹਿਬ ਨੇ ਕੱਲ੍ਹ ਪਰਸੋਂ ਸਾਡੇ ਧਰਨੇ ਦੇ ਵਿੱਚ ਆ ਕੇ ਅਰਾਜਕਤਾ ਫੈਲਾਈ ਹੈ, ਸਾਨੂੰ ਸਿੱਧੇ ਤੌਰ ਤੇ ਧਮਕੀਆਂ ਦਿੱਤੀਆਂ ਗਈਆਂ ਨੇ ਧਰਨੇ ਨੂੰ ਬੰਦ ਕਰਨ ਦੀਆਂ ਔਰ ਅਪਸ਼ਬਦ ਬੋਲੇ ਨੇ। ਇਹ ਸਰਕਾਰ ਦਾ ਕੰਮ ਹੈ, ਉਹ ਨਹੀਂ ਚਾਹੁੰਦੀ ਕਿ ਆਮ ਲੋਕਾਂ ਨੂੰ ਸਿਹਤ ਇਹਨਾਂ ਨੂੰ ਮੁਹੱਈਆ ਕਰਾਈ ਜਾਵੇ, ਇਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਣ। ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਖਜ਼ਾਨੇ ਨੇ ਉਹ ਖਾਲੀ ਹੋ ਚੁੱਕੇ ਨੇ, ਉਹ ਪੀਪੇ ਖੜਕਣ ਲੱਗ ਗਏ ਨੇ।
ਕੋਈ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਜੀ ਆਪਣੀ?
ਹਾਂਜੀ ਸਰ, ਡੀਸੀ ਸਰ ਨਾਲ ਹੋਈ ਹੈ, ਲੇਕਿਨ ਉਹਨਾਂ ਦਾ ਵੀ ਕੋਈ ਸਾਨੂੰ ਸਪੈਸੀਫਿਕ ਕੋਈ ਆਨਸਰ ਨਹੀਂ ਮਿਲਿਆ ਹੈਗਾ।
ਤੇ ਹੁਣ ਤੁਸੀਂ ਫਿਰ ਕੀ ਕਰੋਗੇ ਜੀ?
1 ਤਰੀਕ ਨੂੰ ਜੀ ਸਾਡੇ ਸਾਰੇ ਸ਼ਹਿਰ ਵਾਸੀਆਂ, ਇਲਾਕਾ ਨਿਵਾਸੀਆਂ, ਪੂਰੇ ਪੰਜਾਬ ਨੂੰ ਖੁੱਲ੍ਹਾ ਸੱਦਾ ਹੈ। ਸਾਰੀ ਐਨਜੀਓ, ਸਾਰੇ ਜਿੰਨੇ ਵੀ ਸਾਡੇ ਹੈਗੇ, ਪਾਰਟੀਆਂ ਵਾਲੇ ਨੇ, ਆਮ ਲੋਕ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਅਸੀਂ ਰੋਡ ਜਾਮ ਕਰਾਂਗੇ। ਇੱਕ ਨਹੀਂ, ਹੁਣ ਤਾਂ ਪਹਿਲਾਂ ਤਾਂ ਅਸੀਂ ਇੱਕ ਲਈ ਬੈਠੇ ਸੀ, ਸਾਡੇ ਜਿੰਨੇ 16 ਦੇ 16 ਇਹਨਾਂ ਨੇ ਵਧੀਆ ਇਮਾਰਤਾਂ ਬਣਾਈਆਂ ਨੇ ਪੰਜਾਬ ਦੇ ਵਿੱਚ, ਸਾਰੇ ਹਸਪਤਾਲ ਅਸੀਂ ਚਾਲੂ ਕਰਾਵਾਂਗੇ। ਔਰ ਜੇਕਰ ਪੰਜਾਬ ਸਰਕਾਰ ਆਪਣੇ ਹੱਥ ਖੜੇ ਕਰਦੀ ਏ ਤਾਂ ਸਾਰੀਆਂ ਐਨਜੀਓ ਪੰਜਾਬ ਦੀਆਂ ਰਲ ਕੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ, ਕਮੇਟੀਆਂ ਵਾਲੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਮ ਪਬਲਿਕ ਉਹ ਸਾਰੇ ਹਸਪਤਾਲਾਂ ਨੂੰ ਚਲਾਏਗੀ। ਅਸੀਂ ਆਪਣੇ ਡਾਕਟਰ ਬਿਠਾਵਾਂਗੇ, ਅਸੀਂ ਆਮ ਲੋਕ, ਅਸੀਂ ਉਹਨਾਂ ਨੂੰ ਸਿੱਧੀਆਂ ਸੈਲਰੀਆਂ ਦੇਵਾਂਗੇ, ਉੱਥੇ ਇਲਾਜ ਹੋਣਗੇ, ਕਿਉਂਕਿ ਸਾਡੀਆਂ ਜੇਬਾਂ ਦੇ ਵਿੱਚੋਂ ਟੈਕਸ ਕੱਟ ਕੇ ਇਹ ਇਮਾਰਤਾਂ ਬਣਦੀਆਂ ਨੇ, ਸੈਲਰੀਆਂ ਜਾਂਦੀਆਂ ਨੇ, ਲੇਕਿਨ ਹੁਣ ਅਸੀਂ ਸਿੱਧੇ ਔਰ ਸਿੱਧੇ ਤੌਰ ਤੇ ਅਸੀਂ ਆਪ ਇਸ ਹਸਪੀਟਲ ਨੂੰ ਚਲਾਵਾਂਗੇ ਔਰ ਬਾਕੀ ਸਾਰਿਆਂ ਨੂੰ।
ਬਲਕਿ ਆਪਾਂ ਤਾਂ ਕਹਿੰਦੇ ਆ ਵੀ ਆਪਾਂ ਐਨਜੀਓ ਦੇ ਨਾਲ ਸਾਰਿਆਂ ਦਾ ਸਪੋਰਟ ਲਵਾਂਗੇ, ਪਬਲਿਕ ਤੋਂ ਲਵਾਂਗੇ, ਲੇਕਿਨ ਨਾ ਤਾਂ ਐਨਜੀਓ ਚੰਗੀ ਤਰ੍ਹਾਂ ਸਪੋਰਟ ਕਰਦੀਆਂ ਨੇ ਜੀ, ਨਾ ਪਬਲਿਕ, ਕਿਉਂਕਿ ਉਹਨਾਂ 'ਚ ਜਿਹੜਾ ਇੱਕ ਸਿਆਸੀ ਇੱਕ ਆਪਾਂ ਕਹਿ ਸਕਦੇ ਆ ਜੀ ਬਹੁਤ ਵੱਡਾ ਇੱਕ ਰੰਗ ਚੜ੍ਹ ਚੁੱਕਿਆ ਜੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਕੋਈ ਰੰਗ ਨਹੀਂ ਚੜ੍ਹਿਆ। ਅੱਜ ਵੀ ਪੰਜਾਬ ਦੇ ਲੋਕਾਂ ਦਾ ਜ਼ਮੀਰ ਜਾਗਦਾ ਏ। ਅੱਜ ਤੱਕ ਤੁਸੀਂ ਹਿਸਟਰੀ ਨੂੰ ਯਾਦ ਕਰ ਲਓ, ਜਦੋਂ ਤੱਕ ਵੀ ਸੰਘਰਸ਼ ਹੋਏ ਨੇ, ਜਦੋਂ ਤੱਕ ਕੁਰਬਾਨੀਆਂ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬ ਆਂਦਾ ਏ ਔਰ ਅੱਜ ਵੀ ਪੰਜਾਬ ਦੀ ਜ਼ਮੀਰ ਜਾਗਦੀ ਹੈ। ਅੱਜ ਵੀ ਸਾਡੇ ਗੁਰਦੁਆਰਾ ਸਾਹਿਬਾਨ, ਸਾਡੇ ਗੁਰੂਆਂ ਦੇ ਲੰਗਰ ਪੂਰੇ ਦੇਸ਼ਾਂ ਦੇ ਵਿੱਚ ਚੱਲਦੇ ਨੇ। ਇਹ ਤਾਂ ਇੱਕ ਛੋਟੇ ਛੋਟੇ ਹਸਪਤਾਲ ਹੈ, ਚਲਾ ਲਾਂਗੇ ਅਸੀਂ।
ਤੇ ਜਿਹੜੇ ਅਧਿਕਾਰੀਆਂ ਦੇ ਨਾਲ ਕੱਲ੍ਹ ਗੱਲਬਾਤ ਆਪਣੀ ਨਿਬੜੀ ਸੀ, ਖਤਮ ਹੋਈ ਸੀ ਗੱਲਬਾਤ, ਉਹਨਾਂ ਨਾਲ ਹੁਣ ਤੁਸੀਂ ਸੰਪਰਕ ਕਰਨਾ ਸੀ।
ਸਰ, ਕੋਈ ਫੋਨ ਨਹੀਂ ਚੱਕੇ ਜਾ ਰਹੇ ਨੇ। ਪੂਰਾ ਸਰਕਾਰ ਦਾ ਦਬਾਅ ਏ, ਐਮਐਲਏ ਸਾਹਿਬ ਦਾ ਦਬਾਅ ਏ। ਇਹ ਨਹੀਂ ਚਾਹੁੰਦੇ ਕਿ ਆਮ ਲੋਕ ਸੁਖੀ ਹੋ ਪਾਣ ਔਰ ਇਹ ਇਹਨਾਂ ਦੀ ਇੱਕ ਨਲਾਇਕੀ ਹੈ, ਇੱਕ ਇਹਦਾ ਫੇਲੀਅਰ ਹੈ ਔਰ ਇਹ ਸਰਕਾਰ ਬਹੁਤਾ ਟਾਈਮ ਮੈਨੂੰ ਲੱਗਦਾ ਨਹੀਂ ਚੱਲੇਗੀ।
ਐਮਐਲਏ ਸਾਹਿਬ ਕਿਉਂ ਦਬਾਅ ਪਾਉਣਗੇ ਜੀ?
ਸਰ, ਐਮਐਲਏ ਸਾਹਿਬ ਪਹਿਲਾਂ ਵੀ ਤੁਹਾਨੂੰ ਪਤਾ ਸ਼ਾਇਦ ਉਹਨਾਂ ਨੂੰ ਥੋੜਾ ਮੈਂਟਲੀ ਉਹ ਠੀਕ ਨਹੀਂ ਹੈਗੇ, ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਹੈ, ਉਹ ਕਿਸੇ ਵਧੀਆ ਡਾਕਟਰ ਨੂੰ ਦਿਖਾ ਦੇਣ, ਕਿਉਂਕਿ ਉਹ ਪਹਿਲਾਂ ਵੀ ਔਰਤਾਂ ਦੇ ਪੱਖ ਦੇ ਵਿੱਚ ਵਧੀਆ ਨਹੀਂ ਹੈਗੇ। ਕਦੇ FIR ਕਰਾਉਣ ਦੇ ਵਿੱਚ ਉਹਨਾਂ ਦਾ ਜ਼ਿਆਦਾ ਜ਼ੋਰ ਲੱਗਦਾ ਹੈ, ਆਮ ਲੋਕਾਂ ਦੇ ਲਈ ਨਹੀਂ। ਮੈਨੂੰ ਲੱਗਦਾ ਉਹਨਾਂ ਨੂੰ ਇੱਥੋਂ ਅਸਤੀਫਾ ਦੇ ਕੇ ਕਿਸੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਜੋਬ ਲੈ ਲੈਣੀ ਚਾਹੀਦੀ, ਤਾਂ ਕਿ ਉੱਥੇ ਬੈਠ ਕੇ FIR ਲੋਕਾਂ ਦੇ ਖਿਲਾਫ ਕਰਵਾਉਂਦੇ ਰਹਿਣ।
ਦੇਖੋ, ਤੁਸੀਂ ਤਾਂ ਕਹਿੰਦੇ ਹੋ ਮੈਡੀਸਨ ਦੀ ਲੋੜ ਹੈ, ਮਾਨ ਸਾਹਿਬ ਤਾਂ ਕਹਿੰਦੇ ਨੇ 92 ਹੀਰੇ ਚੁਣ ਕੇ ਮੂਹਰੇ ਆਏ ਨੇ ਜੀ, ਬਹੁਤ ਇਮਾਨਦਾਰ ਤੇ ਇੱਕ ਮੁਜੱਸਮੇ ਜਿਹੜੇ ਨੇ ਜੀ, ਉਹਨਾਂ ਨੂੰ ਸਾਹਮਣੇ ਲਿਆਂਦਾ ਜੀ ਪਬਲਿਕ ਨੇ।
ਸਾਰੇ ਨਹੀਂ ਇਦਾਂ ਦੇ ਹੁੰਦੇ, ਕੁਝ ਵਧੀਆ ਵੀ ਹੋਣਗੇ, ਪਰ ਇਹ ਐਮਐਲਏ ਤਾਂ ਮੈਨੂੰ ਲੱਗਦਾ ਐਮਐਲਏ ਕੀ ਇਹਨੂੰ ਪੰਚ ਵੀ ਨਹੀਂ ਬਣਨ ਦੇ ਲਾਇਕ ਹੈਗਾ ਔਰ ਰੋਜ਼ ਕਿਤੇ ਨਾ ਕਿਤੇ ਡਰਾਮਾ ਚੱਲਦਾ ਰਹਿੰਦਾ। ਕੁਛ ਨਹੀਂ, ਇਹਨਾਂ ਨੇ ਇੱਕ ਇੱਟ ਨਹੀਂ ਲਾਈ, ਕੋਈ ਪਬਲਿਕ ਦਾ ਕੰਮ ਨਹੀਂ ਕੀਤਾ ਔਰ ਇਸ ਤੋਂ ਵੱਧ ਮੈਂ ਹੋਰ ਨਹੀਂ ਕਹਿਣਾ ਚਾਹੁੰਦੀ।
ਇੱਕ ਲਾਸਟ ਆਪਣੇ ਐਮਐਲਏ ਸਾਹਿਬ ਦਾ ਨਾਮ ਵੀ ਚੱਲ ਰਿਹਾ ਸੀ, ਪਤਾ ਕੋਈ ਲੋਕਾਂ ਤੋਂ ਲੱਗਿਆ ਸੀ ਵੀ ਕੈਬਨਿਟ ਮੰਤਰੀ ਜਿਹੜੇ ਨਵੇਂ ਬਣੇ ਨੇ ਜੀ ਉਹਨਾਂ 'ਚ।
ਇਹਨਾਂ ਦਾ ਸਰ ਜੇ ਹੁੰਦਾ, ਜੇ ਚੱਜ ਦਾ ਹੁੰਦਾ ਤਾਂ ਐਸਸੀ ਸੀ, ਐਸਸੀ ਦੇ ਵਿੱਚ ਸਭ ਤੋਂ ਪਹਿਲਾਂ ਕੈਬਨਿਟ ਰੈਂਕ ਇਹਨਾਂ ਦਾ ਬਣਦਾ ਸੀ, ਕਿਉਂ ਨਹੀਂ ਦਿੱਤਾ? ਕਿਉਂਕਿ ਨਿਕੰਮਾ ਐਮਐਲਏ ਹੈ, ਬੇਅਕਲ ਹੈ। ਜੇ ਅਕਲ ਹੁੰਦੀ ਤਾਂ ਅੱਜ ਤੱਕ ਹੁਣ ਨੂੰ ਮੰਤਰੀ ਬਣਿਆ ਹੁੰਦਾ, ਸਾਡੇ ਇਲਾਕੇ ਦਾ ਕੁਝ ਹੋਇਆ ਹੁੰਦਾ ਤਾਂ ਅਸੀਂ ਧਰਨੇ ਤੇ ਥੋੜੇ ਬੈਠੇ ਹੁੰਦੇ, ਅਸੀਂ ਇਹਦੇ ਨਾਲ ਤੁਰੇ ਹੁੰਦੇ। ਸਾਨੂੰ ਹੋਰ ਪਾਰਟੀਆਂ 'ਚ ਜਾਣ ਦੀ ਕੀ ਜ਼ਰੂਰਤ ਸੀ? ਸਾਨੂੰ ਸੋਸ਼ਲ ਵਰਕਰ ਬਣਨ ਦੀ ਕੀ ਲੋੜ ਸੀ? ਕੰਮ ਤਾਂ ਏਦਾਂ ਹੀ ਹੋ ਜਾਣੇ ਸੀ।
ਦੇਖੋ, ਹੁਣ ਤਾਂ ਆਪਣੇ ਹਲਕੇ ਦੇ ਖੱਬੇ ਵੀ ਸੱਜੇ ਵੀ ਦੋਨੋਂ ਪਾਸੇ ਕੈਬਨਿਟ ਮੰਤਰੀ ਬਣ ਗਏ ਨੇ ਜੀ। ਹੁਣ ਤਾਂ ਸਗੋਂ ਆਪਾਂ ਨੂੰ ਆਸ ਹੋਰ ਜ਼ਿਆਦਾ ਵੱਧ ਗਈ ਹੋਣੀ ਹੈ ਡਿਵੈਲਪਮੈਂਟ।
ਸਰ ਦੇਖੋ, ਜਿਹਦੀ ਡਿਊਟੀ ਜੇਕਰ ਆਪਣਾ ਥਾਣਾ ਪੈਲ ਹੈ ਤਾਂ ਪੈਲ ਵਾਲਿਆਂ ਦੀ ਡਿਊਟੀ ਬਣਦੀ ਆ, ਉਹਨਾਂ ਨੇ ਖੰਨੇ ਦਾ ਵਿਕਾਸ ਕਰਨਾ, ਉਹਨਾਂ ਨੇ ਇੱਧਰ ਆਪਣਾ ਸਾਹਨੇਵਾਲ ਦਾ ਕਰਨਾ। ਜਿਹੜਾ ਬੰਦਾ ਆਪ ਹੀ ਨਾ ਚਾਹ ਰਿਹਾ ਹੋਵੇ, ਜੇ ਘਰ ਦਾ ਮੁਖੀਆ ਆਪ ਹੀ ਨਾ ਚਾਹ ਰਿਹਾ ਹੋਵੇ ਮੇਰੇ ਬੱਚਿਆਂ ਨੂੰ ਰੋਟੀ ਮਿਲੇ, ਫਿਰ ਉਹ ਭੁੱਖੇ ਹੀ ਮਰਨਗੇ। ਇਹੀ ਹਾਲ ਸਾਡੇ ਐਮਐਲਏ ਸਾਹਿਬ ਦਾ ਹੈ।
ਪਰ ਇਹ ਵੀ ਗੱਲ ਕਦੇ ਕਦੇ ਹੀ ਹੁੰਦੀ ਹੁੰਦੀ ਹੈ ਜੀ ਵੀ ਇੱਕ ਹਲਕੇ ਦੇ ਖੱਬੇ ਵੀ ਮੰਤਰੀ ਹੋਵੇ, ਕੈਬਨਿਟ ਮੰਤਰੀ ਔਰ ਸੱਜੇ ਵੀ ਕੈਬਨਿਟ ਮੰਤਰੀ ਹੋਵੇ, ਇਹ ਵੀ ਕਦੇ ਕਦੇ ਕਿਤੇ ਕਿਤੇ ਕੋਈ ਲੱਕੀ ਹਲਕੇ ਹੁੰਦੇ ਨੇ ਜੀ।
ਸਰ ਜੇ ਸਰਕਾਰ ਕੋਲ ਕੁਛ ਹੋਊਗਾ ਤਾਂ ਲੱਕੀ ਉਹ ਜਿਹੜਾ ਹੈਗਾ ਏ ਉਹ ਤਾਂ ਹੀ ਲੱਕੀ ਰਹੇਗਾ ਨਾ, ਲੇਕਿਨ ਜਦੋਂ ਪੈਸੇ ਹੀ ਨਹੀਂ ਹੈਗੇ ਫਿਰ ਉਹ ਚੀਜ਼ਾਂ ਵਸਤੂਆਂ ਕਿੱਥੋਂ ਖਰੀਦਣਗੇ? ਉਹਦੇ ਲਈ ਸਾਨੂੰ ਮਨੀ ਦੀ ਲੋੜ ਹੈ, ਸਰਕਾਰ ਕੋਲ ਕੁਛ ਨਹੀਂ। ਸਮਾਜ ਨੂੰ ਇਹੀ ਬੇਨਤੀ ਹੈ ਕਿ ਆਪਣੇ ਸਮਾਜ ਦੇ ਨਾਲ ਖੜੋ, ਲੋਕਾਂ ਦੇ ਨਾਲ ਖੜੋ। ਦੇਖੋ ਸਰਕਾਰਾਂ, ਕੋਈ ਸਰਕਾਰ ਵਧੀਆ ਨਹੀਂ ਹੁੰਦੀ, ਉਹੀ ਸਰਕਾਰ ਵਧੀਆ ਹੁੰਦੀ ਜੋ ਲੋਕ ਹਿੱਤ ਲਈ ਹੋਵੇ, ਲੋਕਾਂ ਦੇ ਲਈ ਹੋਵੇ, ਨਹੀਂ ਤਾਂ ਸਰਕਾਰਾਂ ਦਾ ਕੋਈ ਫਾਇਦਾ ਨਹੀਂ ਹੈਗਾ। ਪਹਿਲਾਂ ਵੀ ਗੁਲਾਮ ਸੀ, ਮੈਨੂੰ ਲੱਗਦਾ ਹੁਣ ਵੀ ਗੁਲਾਮੀ ਵਾਲਾ ਹੀ ਹਾਲ ਹੈ।
ਤੁਸੀਂ ਕੀਮਤੀ ਸਮਾਂ ਔਰ ਕੀਮਤੀ ਜਾਣਕਾਰੀ ਸ਼ੇਅਰ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੰਗੂ ਸਾਹਿਬ, ਕੱਲ ਆਪਣੇ ਵੱਲੋਂ ਧਰਨਾ ਖਤਮ ਕਰ ਦਿੱਤਾ ਗਿਆ ਸੀ, ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਸੀ ਆਪਾਂ, ਤੁਹਾਡਾ ਇੱਕ ਸੰਯੁਕਤ ਧਰਨਾ ਸੀ ਆਪਾਂ ਕਹਿ ਸਕਦੇ ਹਾਂ, ਉਹਦੇ ਚ ਕਾਂਗਰਸ, ਬੀਜੇਪੀ, ਆਮ ਪਬਲਿਕ ਸਾਰਿਆਂ ਦਾ ਇੱਕ ਰਲਵਾਂ ਜੁਲਵਾਂ ਉਹਦੇ ਵਿੱਚ ਧਰਨਾ ਸੀ। ਅੱਜ ਕੀ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ? ਜਿਹੜਾ ਧਰਨਾ ਚੱਕਿਆ ਗਿਆ ਸੀ, ਮਾਨਯੋਗ ਐਸਡੀਐਮ ਸਾਹਿਬ ਵੱਲੋਂ ਵਿਸ਼ਵਾਸ ਦਵਾਇਆ ਗਿਆ ਸੀ, ਤੁਸੀਂ ਹੁਣ ਅੱਜ ਇੱਥੇ ਆਏ ਹੋ ਸਿਵਲ ਹਸਪਤਾਲ ਦੋਰਾਹਾ ਵਿਖੇ, ਕੀ ਦੇਖਿਆ ਜੀ ਤੁਸੀਂ ਇੱਥੇ ਆ ਕੇ?
ਦੇਖੋ, ਇਹਦੇ 'ਚ ਮੈਂ ਜ਼ਿਆਦਾ ਨਹੀਂ ਕੁਝ ਕਹਿ ਸਕਦਾ ਹੈਗਾ ਵੀ ਰਾਜਨੀਤਿਕ ਕਿੱਦਾਂ ਰਾਜਨੀਤੀ ਕਰਦੇ ਨੇ ਲੋਕ। ਅੱਜ ਤੁਸੀਂ ਅੱਜ ਦੀ ਗੱਲ ਕਰਦੇ ਹੋ, ਕੱਲ ਦੀ ਗੱਲ ਕਰਦੇ ਆ ਤੇ ਪਰਸੋਂ ਦੀ ਗੱਲ ਕਰਦੇ ਆ। ਪਰਸੋਂ ਸਾਡੇ ਚੁਣੇ ਹੋਏ ਐਮਐਲਏ ਸਾਹਿਬ ਆਉਂਦੇ ਨੇ, ਆ ਕੇ ਸਾਡੇ ਨਾਲ ਬੈਠਦੇ ਨੇ, ਸਾਨੂੰ ਸਿੰਪਥੀ ਦੇਣ ਆਏ, ਸਾਡੇ ਨਾਲ ਲੜਨ ਆਏ ਕਿ ਸਾਡੇ ਇੱਥੋਂ ਨਾਅਰੇ ਲਾਉਣ ਆਏ, ਇਹ ਅਸੀਂ ਕੁਝ ਨਹੀਂ ਕਹਿ ਸਕਦੇ। ਉਹਨਾਂ ਦੀ ਸੋਚ ਉਹਨਾਂ ਤੱਕ ਬਿਲੋਂਗ ਕਰਦੀ ਆ। ਕੱਲ ਮੈਡਮ ਆਏ, ਆਈਏਐਸ ਮੈਡਮ ਸੀ, ਪੜ੍ਹੇ ਲਿਖੇ ਸੀ, ਚਾਹੇ ਟ੍ਰੇਨਿੰਗ ਤੇ ਸੀ, ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਸਾਨੂੰ ਇੱਥੋਂ ਉਠਾ ਲਿਆ ਵੀ ਤੇ ਸਾਨੂੰ ਭਰੋਸਾ ਵੀ ਦਿੱਤਾ ਵੀ ਹਾਂ, ਅਸੀਂ ਇਹ ਸਭ ਕੁਝ ਕਰ ਰਹੇ ਹਾਂ, ਕਿਉਂਕਿ ਉਹ ਪਬਲਿਕ ਹਿੱਤ ਲਈ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੀਆਂ ਗੱਲਾਂ ਨੂੰ ਸਮਝਦੇ ਸੀ। ਐਡੀ ਵੱਡੀ ਬਿਲਡਿੰਗ ਬਣੀ ਹੋਈ ਆ, ਉਹਨਾਂ ਨੇ ਸਾਨੂੰ ਸਹੀ ਕੀਤਾ ਜੋ ਕੁਝ ਕੀਤਾ ਉਹਨਾਂ ਨੇ। ਇੱਕ ਚੁਣੇ ਹੋਏ ਨੁਮਾਇੰਦੇ ਦੀ ਜੋ ਡਿਊਟੀ ਬਣਦੀ ਸੀ, ਉਹ ਇੱਕ ਅਫਸਰ ਸਾਹਿਬਾਨ ਕਰਕੇ ਗਏ, ਅਸੀਂ ਉਹਨਾਂ ਤੋਂ ਪੂਰੇ ਸੰਤੁਸ਼ਟ ਸੀ। ਪਰ ਅੱਜ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਅੱਜ ਉਹ ਰਾਜਨੀਤੀ ਲਿਸ਼ਕਾ ਰਹੇ ਨੇ, ਅੱਜ ਉਹ ਸਾਨੂੰ ਆਪਣਾ ਧੌਂਸ ਜਮਾ ਰਹੇ ਨੇ, ਕਹਿ ਰਹੇ ਨੇ ਪਬਲਿਕ ਨੂੰ ਵੀ ਅਸੀਂ ਦੇਖੋ ਚੁਣੇ ਹੋਏ ਨੁਮਾਇੰਦੇ ਆਹ ਕੁਝ ਵੀ ਕਰ ਸਕਦੇ ਹਾਂ।
ਉਹ ਇੱਕ ਆਈਏਐਸ ਅਫਸਰ ਦੀ, ਜੋ ਬੰਦਾ ਇਹੋ ਜਿਹੀਆਂ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਲਿਖਤ ਦੀ ਧੱਜੀਆਂ ਉਡਾ ਸਕਦਾ, ਉਹ ਪਬਲਿਕ ਦਾ ਸਰਵੈਂਟ ਨਹੀਂ ਹੋ ਸਕਦਾ। ਉਹ ਤਾਂ ਸਿਰਫ ਆਪਣੇ ਆਪ ਦੀ ਬਿਜ਼ਨਸਮੈਨ ਨੇ ਔਰ ਬਿਜ਼ਨਸ ਕਰ ਰਹੇ।
ਤੁਸੀਂ ਮਾਨਯੋਗ ਐੱਸਡੀਐਮ ਸਾਹਿਬ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੁਣ?
ਉਹ ਇਸ ਮਾਮਲੇ ਦੇ ਵਿੱਚ ਸ਼ਾਇਦ ਉਹਨਾਂ ਦੀ ਬਦਲੀ ਹੋ ਗਈ। ਸਾਨੂੰ ਬੜਾ ਸੁਣ ਕੇ ਦੁੱਖ ਹੋਇਆ ਕਿ ਜੋ ਪਬਲਿਕ ਨੂੰ ਸੁਣਨ ਵਾਲੇ ਨੁਮਾਇੰਦੇ ਨੇ, ਉਹਨਾਂ ਨੂੰ ਏਦਾਂ ਘੁਮਾਇਆ ਜਾਵੇ। ਸੱਜਣ ਸੇਤੀਆ ਜੀ ਤੋਂ ਬਾਅਦ ਮੈਨੂੰ ਇਹ ਅਫਸਰ ਦੁਬਾਰਾ ਲੱਗੇ ਸੀ ਕਿ ਜਿਹੜੇ ਲੋਕਾਂ ਦੀ ਹਿੱਤ ਲਈ ਖੜਦੇ ਸੀ ਔਰ ਉਹਨਾਂ ਨੇ ਖੜੇ ਵੀ ਨੇ, ਉਹਨਾਂ ਨੇ ਸਾਬਤ ਕੀਤਾ ਵਾ। ਜੋ ਅੱਗੇ ਉਹ ਫੋਨ ਦੀ ਗੱਲ ਆ ਜਾਂ ਕੰਟੈਕਟ ਦੀ ਗੱਲ ਆ, ਸਾਡੇ ਜਿੰਨੇ ਵੀ ਪੱਤਰਕਾਰ ਸਾਹਿਬਾਨ ਆਏ ਨੇ, ਸਾਰਿਆਂ ਨੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਨੂੰ ਇਹ ਵੀ ਦੱਸਿਆ ਵਾ ਵੀ ਉਹ ਫੋਨ ਅਟੈਂਡ ਨਹੀਂ ਕਰ ਰਹੇ, ਚੱਕ ਨਹੀਂ ਰਹੇ। ਹੋ ਸਕਦਾ ਵੀ ਉਹਨਾਂ ਦੇ ਉੱਪਰ ਕੋਈ ਪੋਲੀਟੀਕਲ ਪ੍ਰੈਸ਼ਰ ਹੋਵੇ।
ਦੇਖੋ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਕੱਲ੍ਹ ਫੈਸਲਾ ਹੋਇਆ, ਅੱਜ ਉਹਨਾਂ ਦੀ ਬਦਲੀ ਹੋ ਗਈ ਹੈ। ਤੁਸੀਂ ਇਸ ਤੋਂ ਕੀ ਗੈਸ ਲਾ ਰਹੇ ਹੋ?
ਸਿਰਫ ਇਹ ਇੱਕ ਪੋਲੀਟੀਕਲ ਸਟੰਟ ਆ, ਜੋ ਉਹਨਾਂ ਨੇ ਕਰਨਾ ਸੀ ਕਰਕੇ ਦਿਖਾਇਆ ਵੀ ਮੇਰੇ ਤੋਂ ਉੱਪਰ ਦੀ ਆਈ ਕਿੱਦਾਂ ਕੋਈ ਅਫਸਰ ਹੋ ਸਕਦਾ ਵਾ। ਉਹਨੇ ਇੱਕ ਆਪਣੀ ਧੌਂਸ ਜਮਾਈ ਆ ਤੇ ਐਮਐਲਏ ਹੋਣ ਦੇ ਨਾਤੇ ਉਹਨੇ ਬਹੁਤ ਗਲਤ ਕੀਤਾ।
ਉਹ ਐਮਐਲਏ ਸਾਹਿਬ ਤਾਂ ਕਹਿ ਰਹੇ ਨੇ ਵੀ ਮੈਂ ਬਿਲਕੁਲ, ਮੇਰੇ ਤੇ ਰੁਸ਼ਵਤਬਾਜ਼ੀ ਹੋ ਰਹੀ ਹੈ, ਅਸੀਂ ਤਾਂ ਜੋ ਵੀ ਇਲਾਜ ਦਾ ਸਹੀ ਬਣਦਾ ਸੀ ਤਾਂ ਉਹਦਾ ਕੀਤਾ ਜੀ, ਜਾਂ ਕਾਨੂੰਨ ਆਪਣਾ ਕੰਮ ਕਰ ਰਿਹਾ ਜੀ, ਅਸੀਂ ਤਾਂ ਕੋਈ ਜਗ੍ਹਾ ਨਹੀਂ ਪਾ ਰਹੇ।
ਦੇਖੋ, ਐਡੀ ਬੜੀ ਬਿਲਡਿੰਗ ਬਣ ਕੇ ਤਿਆਰ ਆ ਔਰ ਇੰਨੀ ਵਧੀਆ ਬਿਲਡਿੰਗ ਆ, ਸਾਡੇ ਇਸ ਪੈਲ ਹਲਕੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਕੋਈ ਹਸਪਤਾਲ ਤੇ ਇਸ ਤੋਂ ਵਧੀਆ ਚੰਗੀ ਅਪਰੋਚ ਦੇ ਵਿੱਚ ਹੋਵੇ। ਜੇ ਐਮਐਲਏ ਸਾਹਿਬ ਇਹੋ ਜਿਹਾ ਕੁਝ ਕਹਿੰਦੇ ਸੀ ਜਾਂ ਕਰਦੇ ਸੀ ਤਾਂ ਉਹ ਪਬਲਿਕ ਸਰਵੈਂਟ ਜੋ ਆਏ ਸੀ, ਆਈਏਐਸ ਅਫਸਰ ਸਾਹਿਬਾਨ ਆਏ ਸੀਗੇ, ਤਾਂ ਉਹਨਾਂ ਦੇ ਜੋ ਉਹਨਾਂ ਨੇ ਕਾਗਜ਼ ਲੈਟਰ ਦਿੱਤਾ ਸੀ, ਉਹਦੇ ਨਾਲ ਸਹਿਮਤ ਹੋਣਾ ਚਾਹੀਦਾ ਸੀ, ਨਾ ਕਿ ਇੱਥੇ ਰਾਜਨੀਤੀ ਹੋਣੀ ਚਾਹੀਦੀ ਸੀ।
ਦੇਖੋ, ਮਾਨਯੋਗ ਐਸਡੀਐਮ ਸਾਹਿਬ ਨਾਲ ਤਾਂ ਆਪਣਾ ਸੰਪਰਕ ਨਹੀਂ ਹੋ ਸਕਿਆ, ਕਿਸੇ ਹੋਰ ਅਧਿਕਾਰੀ ਸਾਹਿਬਾਨ ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਜੀ, ਜਿਵੇਂ ਕਿ ਮਾਨਯੋਗ ਡੀਸੀ ਸਾਹਿਬ ਨੂੰ?
ਨਹੀਂ, ਅਸੀਂ ਹਜੇ ਤੱਕ ਕੋਈ ਨਹੀਂ ਕੋਸ਼ਿਸ਼ ਕਰੀ। ਅਸੀਂ ਆਪਣੀ ਹਾਈ ਕਮਾਂਡ ਨੂੰ ਇਹ ਸਾਰਾ ਦੱਸਿਆ ਵਾ। ਅਸੀਂ ਕਾਂਗਰਸ ਪਾਰਟੀ ਦੇ ਨਾਲ ਇਸ ਸੰਬੰਧ ਦੇ ਵਿੱਚ ਗੱਲ ਕਰਕੇ ਅਸੀਂ ਇਸ ਚੀਜ਼ ਨੂੰ, ਜੋ ਸਾਡੀ ਇਹ ਇੱਕ ਤਰ੍ਹਾਂ ਦੀ ਪੂੰਜੀ ਸੀ ਪਬਲਿਕ ਦੀ ਜੋ ਇੱਥੇ ਲੱਗੀ ਹੋਈ ਆ, ਅਸੀਂ ਇਸ ਨੂੰ ਖਰਾਬ ਨਹੀਂ ਕਰਨ ਦੇਵਾਂਗੇ ਤੇ ਅਸੀਂ ਐਮਪੀ ਸਾਹਿਬ ਦੇ ਨਾਲ ਤੇ ਐਕਸ ਐਮਐਲਏ ਸਾਹਿਬ ਦੇ ਨਾਲ ਤੇ ਸਾਰੇ ਲੀਡਰ ਸਾਹਿਬਾਨਾਂ ਦੇ ਨਾਲ ਅਸੀਂ ਪੰਜਾਬ ਲੈਵਲ ਤੇ ਇਸ ਨੂੰ ਜ਼ਰੂਰ ਚੁੱਕਾਂਗੇ।
ਕੱਲ੍ਹ ਜਦੋਂ ਆਪਣਾ ਸਮਝੌਤਾ ਹੋਇਆ ਸੀ ਜੀ, ਉਸ ਵਕਤ ਮਾਨਯੋਗ ਐਸਐਮਓ ਸਾਹਿਬ ਵੀ ਸਮਝੌਤੇ ਦੇ ਵਿੱਚ ਸ਼ਾਮਲ ਸਨ। ਐਸਐਮਓ ਸਾਹਿਬ ਨਾਲ ਵੀ ਸੰਪਰਕ ਕੀਤਾ ਜੀ, ਉਹਨਾਂ ਨੂੰ ਪੁੱਛਣਾ ਸੀ ਵੀ ਇਹ ਕੀ ਇਸ ਤਰ੍ਹਾਂ ਕਿਉਂ ਹੋਇਆ?
ਫੋਨ ਬੰਦ ਆ ਜੀ ਉਹਨਾਂ ਦਾ ਸਾਰਿਆਂ ਦਾ ਇਸ। ਹਾਂਜੀ।
ਇਹਦਾ ਮਤਲਬ ਤਾਂ ਫਿਰ ਤੁਸੀਂ ਕੀ ਫੈਸਲਾ ਰਹੇ ਹੋ?
ਸਿਰਫ ਰਾਜਨੀਤਿਕ ਭੇਦ ਆ ਜੀ।
ਹੁਣ ਫਿਰ ਕੀ ਆਪਣਾ ਕੀ ਅਗਲਾ ਸਟੈਪ ਹੋਊਗਾ?
ਅਸੀਂ ਆਪਣੀ ਗੱਲ ਦੱਸਿਆ ਹੀ ਆ ਜੀ, ਅਸੀਂ ਆਪਣੀ ਹਾਈ ਕਮਾਂਡ ਦੇ ਨਾਲ ਸਾਰੀ ਗੱਲ ਇਸ ਕਰਕੇ ਸ਼ੇਅਰ ਕਰਕੇ ਇੱਕ ਦੁਬਾਰਾ ਫੇਰ ਇਸ ਨੂੰ ਸਟਾਰਟ ਕਰਾਂਗੇ। ਇਸ ਦੇ ਵਿੱਚ ਅਸੀਂ ਹੁਣ 5-7 ਦਿਨ ਦਾ ਇਹਨਾਂ ਨੂੰ ਟਾਈਮ ਦੇਣਾ ਚਾਹੁੰਦੇ ਹਾਂ। ਜੇ ਇਹ ਬੰਦੇ ਬਣ ਗਏ ਔਰ ਆਪਣੇ ਜੋ ਇਹਨਾਂ ਕੋਲ ਪਾਵਰਾਂ ਨੇ, ਉਹਦਾ ਸਹੀ ਇਸਤੇਮਾਲ ਕਰਕੇ ਡਾਕਟਰ ਸਾਹਿਬਾਨ ਇੱਥੇ ਭੇਜਣ ਤੇ ਇਹ ਹਸਪੀਟਲ ਡਾਕਟਰ ਸਾਹਿਬਾਨ ਦੀ ਟੀਮ ਦੀ ਵੇਟ ਕਰ ਰਹੇ ਆ।
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਜਿਵੇਂ ਕਿ ਆਪਾਂ ਪਬਲਿਕ ਦੇ ਵਿੱਚ ਇੱਥੇ ਗੱਲ ਵੀ ਹੋ ਰਹੀ ਸੀ ਕਿ ਜਿਹੜੀ ਦੋਰਾਹਾ ਦੀ ਦੋਰਾਹਾ ਦੇ ਜਿਹੜੇ ਸੀਨੀਅਰ ਲੋਕ ਨੇ, ਮੋਹਤਬਰ ਲੋਕ ਨੇ, ਉਹਨਾਂ ਨੇ ਵੀ ਉਸ ਹਿਸਾਬ ਨਾਲ ਧਰਨੇ ਦੀ ਸ਼ਮੂਲੀਅਤ ਹਾਲੇ ਤੱਕ ਨਹੀਂ ਕੀਤੀ। ਇਹਦੇ ਬਾਰੇ ਕੀ ਹੈ?
ਹਰੇਕ ਬੰਦਾ ਨਹੀਂ ਇੱਥੇ ਧਰਨਿਆਂ ਦੇ ਵਿੱਚ ਆ ਜਾ ਸਕਦਾ, ਹਰੇਕ ਬੰਦੇ ਦੇ ਬਿਜ਼ਨਸ ਹੁੰਦੇ ਨੇ, ਪਰ ਕਈ ਬੰਦਿਆਂ ਨੇ ਸਾਨੂੰ ਫੋਨ ਕੀਤੇ ਨੇ, ਸਾਨੂੰ ਇਸ ਦਾ ਵਿਸ਼ਵਾਸ ਦਿਵਾਇਆ ਵੀ ਤੁਸੀਂ ਇੱਕ ਚੰਗਾ ਕਦਮ ਚੱਕਿਆ ਵਾ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ।
ਜਿਹੜਾ ਕੱਲ੍ਹ ਦਾ ਧਰਨਾ ਸੀ, ਉਹਦੇ ਵਿੱਚ ਪਬਲਿਕ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਸੀ ਜੀ, ਲੇਡੀਜ਼ ਵੀ ਆਏ ਸੀ ਇਹਦੇ 'ਚ ਬਹੁਤ ਸਾਰੀਆਂ।
ਇਹਦੇ ਲਈ ਐਮਐਲਏ ਸਾਹਿਬ ਨੂੰ ਸ਼ਰਮ ਕਰਨੀ ਚਾਹੀਦੀ ਆ ਕਿ ਅਸੀਂ ਆਪਣੇ ਆਪ ਬੂਟਾ ਪੱਟ ਰਹੇ ਆ, ਉਹ ਉਹਦੇ ਵਿੱਚ ਉਹਨਾਂ ਨੇ ਪਹਿਲ ਕਰ ਦਿੱਤੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਪਬਲਿਕ ਵਾਸਤੇ?
ਅਸੀਂ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਵੀ ਜਦੋਂ ਅਸੀਂ ਇੱਕ 5 ਸਾਲਾਂ ਬਾਅਦ ਆਪਣਾ ਗੁੱਸਾ ਕੱਢਦੇ ਆ ਕਿਸੇ ਵੀ ਚੀਜ਼ ਦੇ ਉੱਤੇ, ਜਦੋਂ ਕੋਈ ਪਾਰਟੀ ਦੇ ਵਿੱਚ ਕੋਈ ਚੁਣੇ ਹੋਏ ਨੁਮਾਇੰਦੇ ਅੱਗੇ ਜਾਂਦੇ ਨੇ, ਹਰੇਕ ਬੰਦਾ ਇਹ ਆਪਣੇ ਆਪ ਦੇ ਉੱਤੇ ਕੋਈ ਕਾਨੂੰਨ ਲਾਗੂ ਨਹੀਂ ਕਰ ਸਕਦਾ। ਇਹਦੇ ਵਿੱਚ ਇਹ ਸਭ ਤੋਂ ਵੱਡੀ ਪ੍ਰੋਬਲਮ ਆ ਕਿ ਹਰੇਕ ਬੰਦਾ ਦੂਜੇ ਦਾ ਸਾਥ ਨਹੀਂ ਦੇ ਸਕਦਾ। ਹਾਂ, ਪਰ ਜਦੋਂ ਲਾਸਟ ਦੇ ਵਿੱਚ 5 ਸਾਲਾਂ ਬਾਅਦ ਲੋਕਤੰਤਰ ਦੀ ਇਲੈਕਸ਼ਨ ਹੁੰਦੀ ਆ, ਉਹ ਇਲੈਕਸ਼ਨ ਦੇ ਵਿੱਚ ਇਹ ਗੁੱਸਾ ਇੱਕ ਦਮੇ ਨਿਕਲਦਾ ਵਾ। ਅਸੀਂ ਵੀ ਆਪਣੇ ਨੁਮਾਇੰਦਿਆਂ ਨੂੰ ਇਹ ਪਹਿਲਾਂ ਕਹਿੰਦੇ ਰਹੇ ਆ ਕਿ ਉਹ ਜਦੋਂ ਮਨਪ੍ਰੀਤ ਸਿੰਘ ਜੀ ਸਾਡੀ ਪਾਰਟੀ ਦੇ ਵਿੱਚ ਖਜ਼ਾਨਾ ਮੰਤਰੀ ਸੀ, ਤਾਂ ਹਮੇਸ਼ਾ ਹੀ ਸਾਡੇ ਐਮਐਲਏ ਜਦੋਂ ਉਹਨਾਂ ਕੋਲ ਅਪਰੋਚ ਕਰਦੇ ਸੀ, ਤਾਂ ਉਹ ਹਮੇਸ਼ਾ ਹੀ ਖਜ਼ਾਨਾ ਖਾਲੀ ਦੀ ਦਿੰਦੇ ਹੁੰਦੇ ਸੀ ਉਦਾਹਰਨ, ਪਰ ਉਹਨਾਂ ਲੋਕਾਂ ਨੇ ਉਹਨਾਂ ਨਾਂ ਇੱਕ ਪੀਪਾ, ਖਾਲੀ ਪੀਪਾ ਮੰਤਰੀ ਨੂੰ ਰੱਖਤਾ ਸੀ। ਅੱਜ ਟਾਈਮ ਅਜਿਹਾ ਆ ਗਿਆ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਚਾਹੇ ਸਾਡੀ ਪਾਰਟੀ ਦੇ ਐਮਐਲਏ ਹੋਣ, ਚਾਹੇ ਕਿਸੇ ਵੀ ਪਾਰਟੀ ਦੇ ਐਮਐਲਏ ਹੋਣ, ਉਹ ਸਾਨੂੰ ਇਹ ਹਿੱਤ ਨੇ, ਸਾਡੇ ਅਧਿਕਾਰ ਨੇ ਵੀ ਜੇ ਕੋਈ ਗਲਤ ਕਰ ਰਿਹਾ ਵਾ ਤਾਂ ਉਸ ਨੂੰ ਪੁੱਛਣਾ ਚਾਹੀਦਾ ਵਾ। ਅੱਜ ਅਸੀਂ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਵਿੱਚ ਭੇਜ ਰਹੇ ਹਾਂ। ਕਿਉਂ ਭੇਜ ਰਹੇ ਹਾਂ? ਕਿਉਂਕਿ ਉੱਥੋਂ ਦੇ ਲੋਕ ਜਾਗਰਤ ਨੇ, ਉੱਥੋਂ ਦੇ ਲੋਕ ਇਸ ਚੀਜ਼ ਦਾ ਕੁਐਸਚਨ ਪੁੱਟ ਕਰਦੇ ਨੇ। ਹਮੇਸ਼ਾ ਹੀ ਜਿਹੜੀ ਪਾਰਟੀ ਆਉਂਦੀ ਆ, ਉਹ ਹਮੇਸ਼ਾ ਹੀ ਫ੍ਰੀ ਫ੍ਰੀ ਵਾਲੇ ਡੰਕਾ ਵੱਜਦਾ ਵਾ। ਅੱਜ ਭਗਵੰਤ ਸਿੰਘ ਮਾਨ ਨੇ ਵੀ 1 ਲੱਖ ਕਰੋੜ, 2 ਲੱਖ ਕਰੋੜ ਰੁਪਈਆ ਕਰਜ਼ ਲੈ ਕੇ ਬਿਜਲੀ ਮਾਫ ਕੀਤੀ ਆ। ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਪੰਜਾਬ ਲਈ, ਇਹ ਬਹੁਤ ਚਿੰਤਾ ਦਾ ਵਿਸ਼ਾ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ, ਧੰਨਵਾਦ।